ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜੇ ਕੋਈ ਪੇਟ ਵਿੱਚ ਪਰੇਸ਼ਾਨੀ ਹੋਵੇ ਤਾਂ ਨਿੰਬੂ ਪਾਣੀ ਨਾ ਪੀਓ, ਕਿਉਂਕਿ ਨਿੰਬੂ ਪਾਣੀ ਪੇਟ ਦੇ ਕਿਸੇ ਵੀ ਬਿਮਾਰੀ ਵਿੱਚ ਪੀਣ ਨਾਲ ਪੇਟ ਵਿੱਚ ਅਲਸਰ ਪੈਦਾ ਹੋ ਸਕ ਜਾਂਦੀ ਹੈ। ਨੰਬਰ ਦੋ, ਪੇਟ ਦੀ ਚਰਬੀ ਨੂੰ ਘੱਟ ਕਰਨ ਲਈ ਰੋਜ਼ਾਨਾ ਨਿੰਬੂ ਪਾਣੀ ਦਾ ਸੇਵਨ ਕਰਨਾ ਸ਼ੁਰੂ ਕਰ ਦੇਵੋ। ਨੰਬਰ ਤਿੰਨ, ਛੋਟੇ ਬੱਚਿਆਂ ਨੂੰ ਸਰਦੀਆਂ ਵਿੱਚ ਦਹੀਂ ਕਦੇ ਨਾ ਖਵਾਓ, ਇਸ ਨਾਲ ਉਹਨਾਂ ਦੀ ਛਾਤੀ ਬੰਦ ਹੋ ਜਾਂਦੀ ਹੈ। ਨੰਬਰ ਚਾਰ, ਇਹ ਦੋ ਫਲ ਤੁਹਾਡੇ ਲਈ ਬਹੁਤੇ ਫਾਇਦੇਮੰਦ ਹਨ। ਕੇਲਾ ਹੱਡੀਆਂ ਹੱਡੀਆਂ ਨੂੰ ਮਜ਼ਬੂਤ ਕਰਦਾ ਹੈ ਕਰਨ ਦਾ ਕੰਮ ਕਰਦਾ ਹੈ ਤੇ ਸੇਬ ਕਦੇ ਵੀ ਤੁਹਾਡੇ ਖੂਨ ਨੂੰ ਜੰਮਣ ਨਹੀਂ ਦੇਵੇਗਾ। ਨੰਬਰ ਪੰਜ, ਜੋ ਲੋਕ ਅਚਾਰ ਨਾਲ ਰੋਟੀ ਖਾਂਦੇ ਹਨ, ਉਹਨਾਂ ਨੂੰ ਬਿਮਾਰੀਆਂ ਘੱਟ ਹੀ ਲੱਗਦੀਆਂ ਹਨ। ਨੰਬਰ ਛੇ, ਗਰੀਨ ਟੀ ਪੀਣ ਨਾਲ ਪੇਟ ਦੀ ਚਰਬੀ ਦਿਨਾਂ ਵਿੱਚ ਹੀ ਘੱਟ ਹੋ ਜਾਂਦੀ ਹੈ, ਇਸ ਲਈ ਵਧੇਰੇ ਗੁਣਕਾਰੀ ਹੈ। ਨੰਬਰ ਸੱਤ, ਜੇਕਰ ਤੁਹਾਨੂੰ ਚੱਕਰ, ਉਲਟੀ, ਘਬਰਾਹਟ, ਮਾਈਗ੍ਰੇਨ ਦਾ ਦਰਦ ਜ਼ਿਆਦਾ ਮਹਿਸੂਸ ਹੁੰਦਾ ਹੋਵੇ ਤਾਂ ਤੁਸੀਂ ਦੁੱਧ ਵਿੱਚ ਸ਼ੱਕਰ ਮਿਲਾ ਕੇ ਪੀਓ, ਇਹ ਦਿਮਾਗ ਨੂੰ ਠੰਡਕ ਦਿੰਦੀ ਹੈ। ਇਹਨਾਂ ਸਾਰੀਆਂ ਸਮੱਸਿਆ ਤੋਂ ਕਾਫੀ ਰਾਹਤ ਮਿਲੇਗੀ। ਨੰਬਰ ਅੱਠ, ਜਿਹੜੇ ਲੋਕ ਰਾਤ ਨੂੰ ਆਲੂ ਦਾ ਸੇਵਨ ਜ਼ਿਆਦਾ ਕਰਦੇ ਨੇ, ਉਹਨਾਂ ਨੂੰ ਬਵਾਸੀਰ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ ਨੌ, ਉਬਲੇ ਹੋਏ ਛੋਲੇ ਨੂੰ ਜ਼ਿਆਦਾ ਸਮਾਂ ਫਰਿੱਜ ਵਿੱਚ ਰੱਖ ਕੇ ਸਾਨੂੰ ਕਦੇ ਨਹੀਂ ਖਾਣਾ ਚਾਹੀਦਾ, ਇਹ ਸਰੀਰ ਨੂੰ ਬਹੁਤ ਨੁਕਸਾਨ ਕਰਦੇ ਹਨ। ਨੰਬਰ ਦਸ, ਸਮੇਂ ਦਾ ਪਲਟਾ ਕਦੇ ਵੀ ਪਲਟ ਸਕਦਾ ਹੈ, ਇਸ ਲਈ ਉਹੀ ਖਤਮ ਕਰੋ ਜੋ ਤੁਸੀਂ ਖੁਦ ਸਹਿ ਸਕੋ। ਨੰਬਰ ਗਿਆਰਾਂ, ਕਿਸੇ ਵੀ ਸ਼ੀਸ਼ੇ ਨੂੰ ਆਸਾਨੀ ਨਾਲ ਚਮਕਾਉਣ ਲਈ ਉਸ ਨੂੰ ਆਲੂ ਦੇ ਛਿਲਕੇ ਨਾਲ ਸਾਫ਼ ਕਰੋ, ਸ਼ੀਸ਼ਾ ਚਮਕ ਜਾਵੇਗਾ। ਨੰਬਰ ਬਾਰਾਂ, ਤੁਹਾਡੀ ਸਭ ਤੋਂ ਵੱਡੀ ਦੌਲਤ ਤੁਹਾਡਾ ਸਮਾਂ ਹੈ। ਜਿਸ ਨੂੰ ਵੀ ਦੇ ਰਹੇ ਹੋ, ਬਹੁਤ ਸੋਚ ਸਮਝ ਕੇ ਦੇਵੋ। ਨੰਬਰ ਤੇਰਾਂ, ਕਿਸੇ ਵੀ ਤਰ੍ਹਾਂ ਦੀ ਐਲਰਜੀ ਤੋਂ ਛੁਟਕਾਰਾ ਪਾਉਣ ਲਈ ਰੋਜ਼ਾਨਾ ਦਹੀਂ ਦੇ ਵਿੱਚ ਖੀਰਾ ਪਾ ਕੇ ਖਾਓ। ਐਸੀ ਇਸ ਦੀ ਤਸੀਰ ਠੰਡੀ ਹੁੰਦੀ ਹੈ, ਇਸ ਹਰ ਤਰ੍ਹਾਂ ਦੀ ਐਲਰਜੀ ਤੋਂ ਤੁਹਾਨੂੰ ਕਾਫੀ ਰਾਹਤ ਮਿਲੇਗੀ। ਨੰਬਰ ਚੌਦਾਂ, ਸਮਾਂ ਚੰਗਾ ਹੋਵੇ ਜਾਂ ਮਾੜਾ, ਲੰਘ ਹੀ ਜਾਂਦਾ ਹੈ, ਪਰ ਕੁਝ ਗੱਲਾਂ ਤੇ ਕੁਝ ਲੋਕ ਹਮੇਸ਼ਾ ਹੀ ਯਾਦ ਰਹਿੰਦੇ ਨੇ। ਨੰਬਰ ਪੰਦਰਾਂ, ਮਿਹਦੇ ਦੀ ਜਲਣ ਦਰਦ ਤੋਂ ਰਾਹਤ ਪਾਉਣ ਲਈ ਇੱਕ ਗਲਾਸ ਦੁੱਧ ਵਿੱਚ ਖਜੂਰ ਕਈ ਘੰਟਿਆਂ ਲਈ ਭਿਓ ਕੇ ਭਿਓ ਦਿਓ ਤੇ ਕੇ ਪੀਵੋ, ਮਿਹਦੇ ਦੀ ਸਮੱਸਿਆ ਤੋਂ ਰਾਹਤ ਮਿਲੇਗੀ। ਨੰਬਰ ਸੋਲਾਂ, ਕਿਸੇ ਦੇ ਮਾੜੇ ਸਮੇਂ 'ਤੇ ਹੱਸਣ ਦੀ ਗਲਤੀ ਕਦੇ ਨਾ ਕਰਿਓ, ਕਿਉਂਕਿ ਇਹ ਸਮਾਂ ਜਨਾਬ ਚਿਹਰੇ ਬਖੂਬੀ ਯਾਦ ਰੱਖਦਾ ਹੈ। ਨੰਬਰ ਸਤਾਰਾਂ, ਜਿਸ ਦੀ ਧੜਕਣ ਜ਼ਿਆਦਾ ਤੇਜ਼ ਹੁੰਦੀ ਹੋਵੇ, ਉਸ ਨੂੰ ਠੀਕ ਕਰਨ ਲਈ ਸਵੇਰੇ ਖਾਲੀ ਪੇਟ ਪਿਆਜ਼ ਨਾਲ ਸ਼ਹਿਦ ਮਿਲਾ ਕੇ ਖਾਓ, ਧੜਕਣ ਹਮੇਸ਼ਾ ਨਾਰਮਲ ਹੀ ਰਹੇਗੀ। ਨੰਬਰ ਅਠਾਰਾਂ, ਸਮਾਂ, ਮੌਸਮ ਤੇ ਲੋਕ ਸਭ ਦਾ ਸੁਭਾਅ ਇੱਕੋ ਜਿਹਾ ਹੀ ਹੁੰਦਾ ਹੈ। ਕੌਣ ਕਿੱਥੇ ਤੇ ਕਦੋਂ ਬਦਲ ਜਾਵੇ, ਕੋਈ ਪਤਾ ਨਹੀਂ ਲੱਗਦਾ। ਨੰਬਰ ਉੱਨੀ, ਘਰ ਵਿੱਚ ਕਦੇ ਵੀ ਜਲੇ ਨਾ ਜਾਲੇ ਨਾ ਲੱਗਣ ਦਿਓ, ਕਿਉਂਕਿ ਕਿਸਮਤ ਇਹਦੇ ਕਰਮ ਤੇ ਜਾਲੇ ਲੱਗਣ ਲੱਗਦੇ ਹਨ ਅਤੇ ਰੁਕਾਵਟਾਂ ਆਉਂਦੀਆਂ ਹਨ। ਨੰਬਰ ਵੀਹ, ਗਲਤੀ ਕਰਨ ਦੇ ਲਈ ਕੋਈ ਵੀ ਸਮਾਂ ਸਹੀ ਨਹੀਂ ਹੁੰਦਾ ਤੇ ਗਲਤੀ ਸੁਧਾਰਨ ਦੇ ਲਈ ਕੋਈ ਵੀ ਸਮਾਂ ਮਾੜਾ ਨਹੀਂ ਹੁੰਦਾ। ਨੰਬਰ ਇੱਕੀ, ਜਦੋਂ ਵੀ ਤੁਸੀਂ ਸ਼ਹਿਦ ਦੀ ਵਰਤੋਂ ਕਰਦੇ ਹੋ ਕਰ ਲਓ, ਹਮੇਸ਼ਾ ਹਲਕੇ ਗਰਮ ਪਾਣੀ ਜਾਂ ਫਿਰ ਦੁੱਧ ਵਿੱਚ ਪਾ ਕੇ ਹੀ ਕਰੋ। ਕਦੇ ਵੀ ਜ਼ਿਆਦਾ ਗਰਮ ਚੀਜ਼ ਪਾ ਕੇ ਸ਼ਹਿਦ ਦੀ ਵਰਤੋਂ ਨਾ ਕਰੋ, ਇਸ ਨਾਲ ਤੁਹਾਡਾ ਨੁਕਸਾਨ ਹੋ ਸਕਦਾ ਹੈ। ਨੰਬਰ ਬਾਈ, ਜੇਕਰ ਤੁਹਾਡੇ ਸੀਨੇ ਵਿੱਚ ਜਲਣ ਜ਼ਿਆਦਾ ਹੋ ਰਹੀ ਹੋਵੇ ਤਾਂ ਪਾਣੀ ਵੱਧ ਤੋਂ ਵੱਧ ਪੀਵੋ, ਇਸ ਤਰ੍ਹਾਂ ਸੀਨੇ ਦੀ ਜਲਣ ਖਤਮ ਹੋ ਜਾਵੇਗੀ। ਨੰਬਰ ਤੇਈ, ਜੇ ਕੋਈ ਯਾਦ ਨਹੀਂ ਕਰਦਾ ਤਾਂ ਤੁਸੀਂ ਕਰ ਲਵੋ। ਰਿਸ਼ਤੇ ਨਿਭਾਉਂਦੇ ਸਮੇਂ ਕੋਈ ਮੁਕਾਬਲਾ ਨਹੀਂ ਕੀਤਾ ਜਾਂਦਾ। ਨੰਬਰ ਚੌਵੀ, ਜੇਕਰ ਤੁਸੀਂ ਵਾਲਾਂ ਨੂੰ ਲੰਬਾ ਕਰਨਾ ਚਾਹੁੰਦੇ ਹੋ ਤਾਂ ਸੂਰਜਮੁਖੀ ਦਾ ਤੇਲ ਲਗਾ ਕੇ ਮਾਲਿਸ਼ ਕਰ ਲਵੋ, ਬਹੁਤ ਲੰਬੇ ਵਾਲ ਬਹੁਤ ਲੰਬੇ ਹੋਣ ਲੱਗ ਜਾਣਗੇ। ਨੰਬਰ ਪੱਚੀ, ਅੱਜ ਲੋਭੀਆ ਸਮਝ ਲੱਗ ਲੱਗ ਪਏ ਨੇ, ਹੁਣ ਤਾਂ ਦਰਦ ਸਾਡੇ ਤੇ ਜਿਹੜੇ ਕੁਝ ਸਾਡੇ ਆਪਣਿਆਂ ਨੇ ਉਹਨਾਂ ਨੂੰ ਅਹਿਸਾਸ ਤੱਕ ਨਹੀਂ। ਨੰਬਰ ਛੱਬੀ, ਜੇ ਤੁਹਾਨੂੰ ਸੁੱਕੀ ਖੰਘ ਦੀ ਸਮੱਸਿਆ ਹੈ ਤਾਂ ਖਾ ਖਜੂਰ ਖਾ ਲਓ, ਸੁੱਕੀ ਖੰਘ ਠੀਕ ਹੋ ਜਾਵੇਗੀ। ਨੰਬਰ ਸਤਾਈ, ਗਵਾਉਣ ਤੋਂ ਬਾਅਦ ਹੀ ਖਿਆਲ ਆਉਂਦੇ ਨੇ ਕਿ ਕਿੰਨਾ ਕੀਮਤੀ ਸੀ ਉਹ ਸਮਾਂ, ਉਹ ਇਨਸਾਨ ਤੇ ਉਹ ਸੰਬੰਧ।
ਨੰਬਰ ਅਠਾਈ, ਜੇਕਰ ਖੂਨ ਦੀ ਕਮੀ ਹੈ ਤਾਂ ਕਿਸ਼ਮਿਸ਼ ਰਾਤ ਨੂੰ ਭਿਓ ਕੇ ਰੱਖ ਦਿਓ, ਸਵੇਰੇ ਖਾ ਲਓ, ਖੂਨ ਦੀ ਕਮੀ ਪੂਰੀ ਹੋ ਜਾਵੇਗੀ। ਨੰਬਰ ਅਠਾਈ, ਸੌਰੀ, ਉਨੱਤੀ, ਕੀ ਮੇਰੇ 'ਤੇ ਭਰੋਸਾ ਨਹੀਂ ਹੈ? ਲੋਕ ਅਕਸਰ ਇਹ ਗੱਲ ਕਹਿ ਕੇ ਹੀ ਧੋਖਾ ਦੇ ਜਾਂਦੇ ਨੇ। ਨੰਬਰ ਤੀਹ, ਜਿਹੜੇ ਲੋਕਾਂ ਦੀ ਜ਼ੁਬਾਨ ਲੰਬੀ ਹੁੰਦੀ ਹੈ, ਉਹ ਉਹਨਾਂ ਨੂੰ ਛੋਟਾ ਬਣਾ ਦਿੰਦੀ ਹੈ। ਨੰਬਰ ਇਕੱਤੀ, ਕਦਰ ਉਸ ਦੀ ਕਰਨੀ ਚਾਹੀਦੀ ਹੈ ਜਿਸ ਨੂੰ ਫਰਕ ਪਵੇ ਤੁਹਾਡੀ ਹੋਣਾ ਜਾਂ ਨਾ ਹੋਣ ਨਾਲ। ਨੰਬਰ ਬੱਤੀ, ਆਂਡੇ ਦੇ ਪਾਣੀ ਨੂੰ ਕਦੇ ਵੀ ਸੁੱਟੋ ਨਾ, ਸਗੋਂ ਉਸ ਨਾਲ ਆਪਣਾ ਚਿਹਰਾ ਧੋ ਲਓ। ਉਸ ਨਾਲ ਪਾਣੀ ਨਾਲ ਤੁਹਾਡਾ ਚਿਹਰਾ ਸਾਫ਼ ਹੋ ਜਾਵੇਗਾ। ਨੰਬਰ ਤੇਤੀ, ਇਨਸਾਨ ਨੂੰ ਇਨਸਾਨ ਧੋਖਾ ਨਹੀਂ ਦਿੰਦਾ, ਸਗੋਂ ਉਹ ਉਮੀਦਾਂ ਤੋਂ ਖਾਧੇ ਜਾਂਦੇ ਨੇ ਜੋ ਉਹ ਦੂਜਿਆਂ ਤੋਂ ਰੱਖਦੇ ਨੇ। ਨੰਬਰ ਚੌਂਤੀ, ਜੇਕਰ ਤੁਹਾਨੂੰ ਜ਼ਿਆਦਾ ਥਕਾਵਟ ਹੋ ਰਹੀ ਹੈ ਤਾਂ ਗਰਮ ਪਾਣੀ ਵਿੱਚ ਛੋਟੀ ਇਲਾਇਚੀ ਪਾ ਕੇ ਪੀ ਲਓ, ਇਸ ਨਾਲ ਥਕਾਵਟ ਦੂਰ ਹੋ ਜਾਵੇਗੀ। ਨੰਬਰ ਪੈਂਤੀ, ਅਸੀਂ ਆਪ ਹੀ ਰੋਏ ਇੱਥੇ, ਰੋ ਕੇ ਆ ਚੁੱਪ ਹੋ ਗਏ, ਇਹ ਸੋਚ ਕੇ ਕਿ ਅੱਜ ਕੋਈ ਆਪਣਾ ਹੁੰਦਾ ਤਾਂ ਰੋਣ ਨਾ ਦਿੰਦਾ। ਨੰਬਰ ਛੱਤੀ, ਜੇਕਰ ਗਲੇ ਦੀ ਕੋਈ ਵੀ ਸਮੱਸਿਆ ਹੈ ਤਾਂ ਗਰਮ ਪਾਣੀ ਵਿੱਚ ਥੋੜ੍ਹੀ ਜਿਹੀ ਹਲਦੀ ਪਾ ਕੇ ਗਰਾਰੇ ਕਰ ਲਓ, ਗਲਾ ਠੀਕ ਹੋ ਜਾਵੇਗਾ। ਨੰਬਰ ਸੈਂਤੀ, ਜ਼ਿੰਦਗੀ ਵਿੱਚ ਜੇਕਰ ਕਦੇ ਮਾੜੇ ਜੇਕਰ ਕਦੇ ਮਾੜੇ ਦਿਨ ਨਾਲ ਸਾਹਮਣਾ ਹੋ ਜਾਵੇ ਤਾਂ ਇੰਨਾ ਹੌਸਲਾ ਜ਼ਰੂਰ ਰੱਖਿਓ ਕਿ ਦਿਨ ਹੀ ਹੈ ਬੁਰਾ, ਜ਼ਿੰਦਗੀ ਨਹੀਂ। ਨੰਬਰ ਅਠੱਤੀ, ਜੇਕਰ ਪੇਟ ਦਰਦ ਹੋ ਰਿਹਾ ਹੈ ਤਾਂ ਪਾਣੀ ਵਿੱਚ ਹਿੰਗ ਘੋਲ ਕੇ ਧੂਣੀ ਦੇ ਆਲੇ ਦੁਆਲੇ ਲਗਾ ਕੇ ਮਾਲਿਸ਼ ਕਰ ਲਓ, ਦਰਦ ਠੀਕ ਹੋ ਜਾਵੇਗਾ। ਨੰਬਰ ਉਨਤਾਲੀ, ਜੋ ਮੇਰੇ ਮਾੜੇ ਸਮੇਂ ਵਿੱਚ ਮੇਰੇ ਨਾਲ ਹੈ, ਵਾਅਦਾ ਹੈ ਉਹਨਾਂ ਮੇਰਾ ਉਹਨਾਂ ਨਾਲ ਕਿ ਮੇਰਾ ਚੰਗਾ ਸਮਾਂ ਸਿਰਫ ਉਹਨਾਂ ਲਈ ਹੀ ਹੋਵੇਗਾ। ਨੰਬਰ ਚਾਲੀ, ਜੇਕਰ ਤੁਹਾਡੇ ਸਰੀਰ ਦਾ ਖੂਨ ਜੰਮ ਰਿਹਾ ਹੈ ਤਾਂ ਗਰਮ ਪਾਣੀ ਦਾ ਸੇਵਨ ਕਰੋ, ਇਸ ਨਾਲ ਖੂਨ ਸਹੀ ਚੱਲਣ ਲੱਗ ਜਾਵੇਗਾ। ਨੰਬਰ ਇਕਤਾਲੀ, ਜਿਹੜੇ ਲੋਕ ਅੰਦਰ ਤੋਂ ਮਰ ਜਾਂਦੇ ਨੇ, ਅਕਸਰ ਉਹ ਦੂਜਿਆਂ ਨੂੰ ਜੀਣਾ ਸਿਖਾਉਂਦੇ ਨੇ। ਨੰਬਰ ਬਿਆਲੀ, ਜਿਹੜਾ ਇਨਸਾਨ ਦੂਜਾ ਨਾ ਦੂਜਿਆਂ ਨੂੰ ਰਵਾਉਂਦਾ ਹੈ, ਉਹ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਖੁਸ਼ ਨਹੀਂ ਹੋ ਸਕਦਾ, ਸਗੋਂ ਰੱਬ ਉਸਨੂੰ ਆਪ ਰਵਾਉਂਦਾ ਹੈ। ਨੰਬਰ ਸੌਰੀ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਹ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਹਾਂਜੀ, ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਹਾਂਜੀ, ਇੱਕ ਵਾਰ ਫਿਰ ਤੋਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।